ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਪਿੰਡ ਗਿੱਲ, ਤੇ ਬਾਘੇ ਪੁਰਾਣੇ ਤੋਂ ਮੋਗਾ ਰੋਡ ਦੇ ਉੱਤੇ ਹੀ ਇਹ ਪਿੰਡ ਰਹਿ ਜਾਂਦਾ ਮਿੱਤਰੋ ਗਿੱਲ। ਗਿੱਲ ਪਿੰਡ ਨੂੰ ਕਈ ਪਿੰਡਾਂ ਤੋਂ ਸੜਕਾਂ ਆਉਂਦੀਆਂ ਵਾ ਜਿਹੜੀਆਂ ਮਿੱਤਰੋ, ਜੇ ਆਪਾਂ ਜੈ ਸਿੰਘ ਵਾਲੇ ਤੋਂ ਵੀ ਸਿੱਧੇ ਗਿੱਲ ਪਿੰਡ ਦੇ ਵਿੱਚ ਐਂਟਰੀ ਮਾਰ ਸਕਦੇ ਆ। ਬਾਕੀ ਸੌਖਾ ਤੁਹਾਨੂੰ ਇਹ ਬਾਘੇ ਪੁਰਾਣੇ ਤੋਂ ਮੋਗਾ ਰੋਡ ਦੇ ਉੱਤੇ ਰਹੂਗਾ। ਇੱਕ ਚੰਗੀ ਫਿਟਿੰਗ ਵਾਲੀ, ਚੰਗੇ ਟੌਪ ਦੇ ਦੁੱਧ ਵਾਲੀ ਗਾਂ ਵਿਖਾਉਣ ਲੱਗਾ ਵਾਂ ਤੁਹਾਨੂੰ ਮਿੱਤਰੋ। ਕੀ ਇਹਦੀ ਡਿਮਾਂਡ ਆ, ਕਿੰਨੇ ਦਿਨਾਂ ਦੀ ਇਹ ਕੱਚੀ ਆ ਵੀ, ਕੀ ਰੇਟ ਕਰਦੇ, ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰਦੇ ਆ। ਆਓ ਮਿਲਦੇ ਆ, ਪਹਿਲਾਂ ਜਾਣਕਾਰੀ ਲੈ ਕੇ ਦਿੰਨਾ, ਫਿਰ ਅਗਲੀ ਕਾਰਵਾਈ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਬਾਈ ਸਾਰਾ ਠੀਕ ਹੈ।
ਠੀਕ ਆ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਪ੍ਰਗਟ ਆ ਵੀਰੇ।
ਪ੍ਰਗਟ। ਅੱਛਾ ਪ੍ਰਗਟ ਬਾਈ, ਫਿਰ ਜਾਨਵਰ ਘਰ ਦਾ ਹੀ ਆ ਕਿ ਲੈ ਕੇ ਆਂਦਾ ਵੀਰੇ?
ਘਰ ਦੀ ਹੈ ਜੀ, ਆਪਣੀ ਆਪਦੀ ਵੱਛੀ ਹੈ ਜੀ।
ਆਪਦੀ ਬੱਚੇ ਆ, ਖਰੀਦੀ ਹੋਈ ਆ?
ਹਾਂਜੀ। ਨਹੀਂ ਨਹੀਂ, ਪਹਿਲਾਂ ਹੀ ਆਪਣੇ ਘਰ ਦੀ ਹੈ ਜੀ।
ਮਤਲਬ ਅੱਛਾ ਤਿਆਰੀ ਕੀਤੀ ਹੈ ਜਾਣੀ ਕਿ ਨਿੱਕੇ ਤੋਂ ਲੈ ਕੇ।
ਹਾਂਜੀ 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 ਹਾਂਜੀ।
ਠੀਕ ਆ। ਅੱਛਾ ਪ੍ਰਗਟ ਵੀਰੇ, ਕਿੰਨਾ ਸੂਆ ਸੂੰਦੀ ਹੈ ਇਹ?
ਦੂਜਾ ਸੂਆ ਸੂਗੀ ਜੀ ਆਪਣੇ ਕੋਲੇ।
ਦੂਜਾ ਸੂਆ ਸੁੰਦੀ ਹੈ।
ਹਾਂਜੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਕਰਦੀ ਹੈ ਬਈ ਇਹ?
ਬਸ ਇੱਕ ਦੋ ਦਿਨ ਲਊ ਬਾਈ।
ਵੀ ਤਿਆਰ ਹੀ ਆ ਹਨਾ? ਠੀਕ ਆ ਬਈ, ਕਿੰਨਾ ਦੁੱਧ ਚੋਲਿਆ ਸੀ ਪਿਛਲੇ ਸੂਏ ਤੋਂ?
ਹਾਂਜੀ, ਤਿਆਰ ਹੀ। ਪਿਛਲੇ ਬਾਈ 20 ਤੋਂ ਪਲੱਸ ਹੀ ਦਿੱਤਾ ਜੀ।
ਠੀਕ ਆ, ਐਤਕੀ ਤਾਂ ਫਿਰ ਕਰਮ ਵਾਲੀ ਬਾਹਰ ਜਾਊਗੀ ਹਨਾ?
ਹਾਂਜੀ ਹਾਂਜੀ।
ਕਿੰਨੇ ਦੀ ਉਮੀਦ ਆ? ਮੈਨੂੰ ਤਾਂ 25 26 ਕਹਿੰਦੀ ਆ।
ਬਸ 25 25 ਦੇ ਏੜ ਗੇੜ ਚ ਦੇਊ ਜੀ।
ਦਊਗੀ ਵੀ, ਦੇਣਾ ਵੀ ਬਣਦਾ ਗਾਂ ਨੂੰ, ਤਿਆਰੀ ਬਹੁਤ ਸੋਹਣੀ ਕੀਤੀ ਹੈ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਟੀਕਾ ਕਿਹੜਾ ਭਰਾਤਾ ਵੀਰੇ ਐਤਕੀ?
ਟੀਕੇ ਦਾ ਨਹੀਂ ਪਤਾ ਬਾਈ ਸੀਮਨ ਦਾ ਇਹਦਾ ਕਿਹੜਾ ਭਰਿਆ ਵਾ।
ਠੀਕ ਹੈ ਬਈ, ਠੀਕ ਹੈ ਵੀਰੇ। ਅੱਛਾ ਕੀ ਰੇਟ ਕੀਤਾ ਵੱਡੇ ਬਈ ਇਹਦਾ? ਤੇ
ਇਹਦਾ ਬਾਈ 1,10,000 ਰੁਪਿਆ ਡਿਮਾਂਡ ਆਪਣੀ।
1,10,000 ਰੁਪਏ ਲਾਡ ਪਿਆਰੇ ਦੇ ਵਿੱਚ ਹੋ ਜੂ ਬਾਈ।
ਬਸ ਥੋੜਾ ਬਹੁਤਾ ਹੀ ਕਰਾਂਗੇ ਵੀਰੇ।
ਠੀਕ ਹੈ ਵੀਰੇ, ਕੋਈ ਗੱਲ ਨਹੀਂ ਵੀਰੇ, ਕਰੀ ਤੋਰੀ ਭਰਾ ਇਹਨੂੰ ਲੰਮਾ।
ਹਾਂਜੀ।
ਲੈ ਵੀ ਮਿੱਤਰੋ, 1,10,000 ਰੁਪਈਆ ਇਹਦੀ ਕੀਮਤ ਆ, ਉਹਦੇ ਵਿੱਚੋਂ ਮਾਣ ਤਾਣ ਹੋਊਗਾ ਵੀ ਮੰਨ ਲਓ ਬਾਹਲਾ ਫਰਕ ਨਹੀਂ ਪੈਣਾ, ਕਿਉਂਕਿ ਗਾਂ ਜਿਹੜੀ ਆ ਤੁਹਾਨੂੰ ਦੱਸਦੀ ਆ ਵੀ ਕਿੰਨੇ ਦੀ ਆ। ਮੈਂ ਕਰਮਾਂ ਵਾਲੀ ਤੁਰਦੀ ਤਰਦੀ ਭਲਵਾਨਾਂ ਵਾਂਗੂ ਆ, ਦੇਖੋ ਕਿਰਾਂ ਦੀ ਮਿੱਤਰੋ, ਐਨ ਓਕੇ ਦੀ ਰਿਪੋਰਟ ਵਾਲੀ ਜਮਾ ਤੋਰ ਤਾਰ, ਬਰੀਕੀ ਬਰੂਕੀ, ਆਰਡਰ ਦੀ ਕੁਆਲਿਟੀ ਆ ਜਿਹੜੀ, ਕੋਈ ਟੁੱਟਵਾਂ ਲੇਵਾ ਨਹੀਂ, ਫਿਟਿੰਗ ਵਾਲਾ ਪੱਟਾਂ ਦੇ ਸੰਨ ਵਾਲਾ ਖੁੱਚਾਂ ਵਾਲਾ ਲੇਵਾ ਵਾ, ਕਿਉਂਕਿ ਮਧਰੀ ਡੋਲ ਦੇ ਵਿੱਚ ਦੁੱਧ ਵਾਲੀ ਵੈੜ ਲੇਵੇ ਦੀ ਫਿਟਿੰਗ ਵਾਲੀ ਵੈੜ ਤੁਹਾਨੂੰ ਘੱਟ ਮਿਲੂਗੀ ਮਿੱਤਰੋ। ਕਦੇ ਵੀ ਨੋਟ ਕਰਿਆ ਜੇ, ਜਿਹੜੀ ਗਾਂ ਪੱਟਾਂ ਦੇ ਸੰਨ ਦੇ ਵਿੱਚ ਔਰ ਗੋਡਿਆਂ ਤੋਂ ਤਾਂ ਹਵਾਨਾ ਰੱਖ ਕੇ ਸੂੰਦੀ ਹੈ ਨਾ, ਉਹ ਦੁੱਧ ਨੂੰ ਹਮੇਸ਼ਾ ਖਰੀ ਖਰੀ ਹੁੰਦੀ ਹੈ। 25 26 ਕਿਲੋ ਦੁੱਧ ਟੌਰਾਂ ਨਾਲ ਦੇ ਜੂਗੀ, ਕਿਉਂਕਿ ਗਾਂ ਦੀ ਤਿਆਰੀ ਦੱਸਦੀ ਹੈ, ਗਾਂ ਦਾ ਜਜ਼ਬਾ ਦੱਸਦਾ ਵਾ, ਗਾਂ ਦੇ ਹੌਸਲੇ ਦੱਸਦੇ ਆ ਵੀ ਕੁਝ ਨਾ ਕੁਝ ਦੁੱਧ ਦੇ ਵਿੱਚ ਜ਼ਰੂਰ ਕਰੂਗੀ ਮਿੱਤਰੋ। ਫੇਸ ਦੀ ਕੁਆਲਿਟੀ ਬਹੁਤ ਚੰਗੀ ਆ, ਥੋੜੀ ਜੀ ਚਮਕ ਘੱਟ ਆ ਵੀ ਮੰਨ ਲਓ ਕਹਿ ਸਕਦੇ ਆਪਾਂ ਵੀ ਬਾਈ ਨੇ ਕੋਈ ਨਾ ਕੋਈ ਥੋੜੀ ਬਹੁਤੀ 19 21 ਕਮੀ ਰਹਿ ਗਈ ਹਨਾ ਸਾਂਭਣ ਦੇ ਵਿੱਚ,
ਉਹ ਵਪਾਰੀਆਂ ਵਾਂਗੂ ਤਾਂ ਹੈ ਨਹੀਂ ਆਪਣਾ ਕੰਮ ਵੀ ਹਨਾ।
ਵੀ ਸ਼ੈਂਪੂ ਨਹੀਂ ਮਾਰਿਆ ਹੈ।
ਹਾਂ ਹਾਂ, ਆਪਣਾ ਸਿੰਪਲ ਆ ਪਸ਼ੂ, ਜਿਵੇਂ ਘਰੇ ਖੜੇ ਆ ਬਸ ਉਵੇਂ ਹੀ ਆ ਬਾਈ।
ਠੀਕ ਹੈ, ਵਪਾਰੀ ਭਰਾ ਫਿਰ ਐ ਹੁੰਦਾ ਬਾਈ, ਹਾਂ ਉਹਨਾਂ ਨੇ ਮਿਹਨਤ ਦਾ ਹੀ ਲੈਣਾ ਵਪਾਰੀਆਂ ਨੇ ਵੀ ਬਾਈ, ਇਹੀ ਆ ਵੀ ਉਹਨਾਂ ਨੇ ਨਵਾ ਧਵਾ ਕੇ ਸ਼ੈਂਪੂ ਪਾਣੀ ਦਾ, ਹੋਰ ਤਾਂ ਨਫਾ ਹੁਣ ਕੋਈ ਨਹੀਂ ਰਹਿ ਗਿਆ ਵੀਰੇ।
ਹਾਂਜੀ ਹਾਂਜੀ ਹਾਂਜੀ। ਨਵਾ ਦਾ। ਹਾਂਜੀ, ਉਹਨਾਂ
ਤੇ ਅੱਛਾ ਵੀਰੇ, ਇਹਦਾ ਰੇਟ ਇੱਕ ਦਸ ਆ, ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ।
ਮਾਨ ਤਾਨ ਕਰ ਦਾਂਗੇ ਜੀ।
ਅੱਛਾ ਨੰਬਰ ਕਿੰਨਾ ਵੀਰੇ ਆਪਣਾ?
9914 10609 ਜੀ।
ਜੀ ਇੱਕ ਵਾਰੀ ਹੋਰ ਬੋਲ ਦਈਏ ਵੀਰੇ।
9914 10609।
ਠੀਕ ਆ ਬਈ, ਇਸ ਨੰਬਰ ਤੇ ਵੀਰੇ ਨਾਲ ਕਰਨੀ ਆ ਤੁਸੀਂ ਮਿੱਤਰੋ ਗੱਲਬਾਤ, ਤੇ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ।
ਪਿੰਡ ਜਿਹੜਾ ਗਿੱਲ ਆ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਬਾਘੇ ਪੁਰਾਣੇ ਤੋਂ ਮੋਗਾ ਰੋਡ ਦੇ ਉੱਤੇ ਸਥਿਤ ਆ। ਮਿੱਤਰੋ, ਜਿਹੜੇ ਭਰਾ ਨੂੰ ਜਾਨਵਰ ਪਸੰਦ ਆ, ਫਿਰ ਚੱਕੋ ਫੋਨ ਤੇ ਕਰ ਲਓ ਬਾਈ ਨਾਲ ਗੱਲ, ਹਰ ਮਸਲੇ ਦਾ ਹੋ ਜਾਂਦਾ ਵਾ ਹੱਲ। ਧੰਨਵਾਦ।